ਕੀ ਨਾਂ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ?
ਮਾਲਾ ਮੇਰਾ ਨਾਂ ਆ।
ਕੀ ਹੋਇਆ?
ਮੇਰੇ ਮੁੰਡੇ ਦਾ ਵਿਆਹ ਸੀ, ਮੁੰਡੇ ਆਏ, ਉਹਨਾਂ ਨੇ ਖੱਪਖਾਨਾ ਕੀਤਾ, ਕੁੜੀਆਂ ਨਾਲ ਟੀਚਰਾਂ ਕੀਤੀਆਂ ਤੇ ਸਾਡੇ ਵਿਆਹ ਦਾ ਫੰਕਸ਼ਨ ਸਾਰਾ ਖਰਾਬ ਕੀਤਾ ਉਹਨਾਂ ਨੇ।
ਕੌਣ ਸੀ ਵਿਅਕਤੀ ਉਹ?
ਉਹ ਸੁਨੀਲ ਸੀ, ਵਿਜੇ ਸੀ, ਅਜੇ ਸੀ, ਨੇਪਾਲੀ ਸੀ। ਉਹਨਾਂ ਨੇ
ਗੱਲ ਕੀ ਹੋਈ, ਕੀ ਕਾਰਨ ਕੀ?
ਕੁੜੀਆਂ ਨੱਚਦੀਆਂ ਸੀ, ਉਹਨਾਂ ਤੇ ਪੈਸੇ ਵਾਰਦੇ ਸੀ।
ਹਾਂ ਹਾਂ
ਤੇ ਪੈਸੇ ਵਾਰਨ ਤੋਂ ਵਜ੍ਹਾ ਤੋਂ ਉਹਨਾਂ ਨੂੰ ਰੋਕਿਆ।
ਹਾਂ ਹਾਂ
ਫਿਰ ਉਹਨਾਂ ਨੇ ਮਾਰ ਕੁੱਟ ਚਾਲੂ ਕਰ ਦਿੱਤੀ। ਫਿਰ ਉਹਨਾਂ ਨੇ ਬਹੁਤ ਹੀ ਜ਼ਿਆਦਾ ਹੰਗਾਮਾ ਕੀਤਾ, ਮੁੰਡਿਆਂ ਲਿਆ ਲਿਆ ਕੇ 10 12, ਫਿਰ ਉਹਨਾਂ ਨੇ ਹੰਗਾਮਾ ਕੀਤਾ। ਮੇਰੇ ਮੁੰਡਾ ਦੇ ਵੀ ਸੱਟਾਂ ਮਾਰੀਆਂ ਉਹਨਾਂ ਨੇ। ਸਾਡੇ ਘਰੋਂ ਨਿਕਲੇ ਨਹੀਂ, ਸਾਡੀ ਬਰਾਤ ਚੱਜ ਨਾਲ ਤੁਰੀ ਨਹੀਂ। ਉਹਨਾਂ ਨੇ ਸਾਡੀ ਸਾਰੀ ਬਰਾਤ, ਗੱਡੀ ਵਾਲਿਆਂ ਨੂੰ ਸਾਰਿਆਂ ਨੂੰ ਰੋਕਿਆ ਔਰ ਰਸਤੇ 'ਚ ਉਹਨਾਂ ਨੇ ਸਾਰੀ ਬਰਾਤ ਹੀ ਸਾਡੀ ਖਰਾਬ ਕਰਾਈ।
ਅੱਜ ਤੁਹਾਨੂੰ ਥਾਣੇ ਧਰਨਾ ਲਾਉਣਾ?
ਮੈਂ 1 ਵਜੇ, ਮੈਂ 9 ਤਰੀਕ ਦੀ ਰਿਪੋਰਟ ਦਿੱਤੀ ਥਾਣੇ ਨੇ 1 ਵਜੇ ਰਾਤ ਦੀ। ਮੈਂ ਉਹਨਾਂ ਨੂੰ ਕਿਹਾ ਸੀ ਸਾਡੇ ਨਾਲ ਇਦਾਂ ਵਾਕਵਾ ਹੋਇਆ, ਤੁਸੀਂ ਆ ਕੇ ਇਨਕੁਆਰੀ ਕਰੋ, ਤੁਸੀਂ ਬੰਦਿਆਂ ਨੂੰ ਚੱਕੋ। ਇਹਨਾਂ ਨੇ ਚੱਕਿਆ ਨਹੀਂ, ਨਾ ਹੀ ਇਨਕੁਆਰੀ ਕੀਤੀ, ਨਾ ਮਹੱਲੇ 'ਚ ਆਏ, ਨਾ ਬੰਦੇ ਚੱਕ ਹੋਏ। ਉਹ ਮੁੰਡੇ ਅਲਬਤ ਆ ਆ ਕੇ ਫਿਰ ਉਹਨਾਂ ਨੇ ਚਾਰ ਵਾਰ ਹਮਲਾ ਕਰਤਾ।
ਤੁਹਾਨੂੰ ਥਾਣੇ ਧਰਨਾ ਲਾਉਣਾ ਕੱਲ ਹੀ ਲਾਇਆ?
ਮਜਬੂਰ ਹੋਏ ਆ, ਦੁਖੀ ਹੋ ਗਿਆ ਬਸ। ਉਹ ਬੰਦੇ ਨਹੀਂ ਚੱਕ ਰਹੇ, ਚੱਕਣ ਤੋਂ ਬਜਾ ਉਹਨਾਂ ਨੂੰ ਭੇਜ ਰਹੇ ਆ ਉਲਟਾ ਸਾਨੂੰ ਧਮਕੀਆਂ। ਚਾਰ ਪੰਜ, ਮੈਂ 9 ਤਰੀਕ ਦੇ ਨਿਆਣੇ ਸਕੂਲ ਵੀ ਨਹੀਂ ਭੇਜੇ ਆ, ਨਾ ਮੈਂ ਵਿਆਹ ਦੇਖੇ। ਮੇਰੇ ਮੁੰਡੇ ਦਾ ਵਿਆਹ ਇੰਨਾ ਖਰਾਬ ਕੀਤਾ, ਮੇਰੇ ਮੁੰਡੇ ਦੇ ਤੇ ਲੈਣਾ ਤੇ ਘਸੀਟ ਕੇ ਲੈ ਕੇ ਗਏ, ਉਹਦੇ ਨਾਲ ਲੁੱਟ ਖੋਹ ਵੀ ਉਹਦੀ ਕਰ ਲਈ ਉਹਨਾਂ ਨੇ ਤੇ ਉਹਨੂੰ ਮਾਰਿਆ ਵੀ ਸੱਟਾਂ। ਮੈਂ ਇਹੀ ਕਹਿੰਦੀ ਆ ਬਈ ਪੁਲਿਸਿਆਂ ਨੂੰ, ਉਹਨਾਂ ਨੂੰ ਸ਼ਰੇਆਮ ਹੀ ਇੰਨੀ ਗੁੰਡਾਗਰਦੀ ਕਿੰਨੇ ਦਿੱਤੀ ਆ? ਸਾਡੇ ਨਾਲ ਇਨਸਾਫ ਹੋਵੇ। ਮੰਗ ਇਹ ਆ ਕਿ ਉਸ ਬਦਮਾਸ਼ਾਂ ਨੂੰ ਚੱਕਿਆ ਜਾਵੇ, ਅੰਦਰ ਕੀਤਾ ਜਾਵੇ।
ਯਾਰ, ਉੱਥੇ ਬਹਿ ਨਹੀਂ ਸਕਦੇ ਤੁਸੀਂ, ਬੇਪਰੇ ਹੋ ਗਏ।
ਚਾਚੇ ਨੂੰ ਫੜ ਕੇ ਆਓ ਜਾਂ ਉਹਦੇ ਤਾਏ ਨੂੰ ਫੜ ਕੇ ਆਓ। ਧਮਕੀ ਦੇ ਡਰਦੇ ਨਹੀਂ, ਕਿਉਂਕਿ ਰੋਜ਼
ਆ ਮਰਾਰੀ ਮੈਨੂੰ ਸ਼ਰੇਆਮ ਧਮਕੀ ਦੇ ਰਿਹਾ। ਹਿਸਾਬ ਕਰੂੰਗਾ, ਫਿਰ ਦੇਖ ਲਵਾਂਗੇ ਕਿਹੜਾ ਜਿਹੜੇ ਗੁੰਡੇ ਹੈਗੇ, ਉਹਨਾਂ ਨੂੰ ਪ੍ਰਸ਼ਾਸਨ ਨੱਥ ਪਾਉਂਦਾ ਕਿ ਨਹੀਂ ਪਾਉਂਦਾ।
ਚਲੇ ਜਾਂਦੇ ਚਿੱਟੇ ਪੀ ਕੇ, ਚਿੱਟੇ ਪੀ ਕੇ ਵੜਦੇ ਨੇ, ਚਿੱਟੇ ਪੀ ਕੇ।
ਲੋਕਾਂ ਦੇ ਨਾਲ ਖੜਾ, ਲੋਕਾਂ ਨਾਲ ਖੜਨਾ, ਉਹ ਗਰੀਬਾਂ ਲੋਕਾਂ ਨਾਲ ਮੈਂ ਖੜਨਾ ਹੈਗਾ, ਠੀਕ ਨਹੀਂ ਗੱਲ? ਜੇ ਮੈਨੂੰ ਕੋਈ ਧਮਕੀਆਂ
ਹਾਂਜੀ ਭਰਾ ਜੀ, ਕੀ ਕਹਿਣਾ?
ਭਾਈ, ਇਹ ਆ ਜੀ, ਜੋ ਵੀ ਇੱਕ ਲੜਾਈ ਝਗੜੇ ਦਾ ਇਹ ਗਿੰਡਾ ਐਮਸੀ ਕਰਾਂਦਾ ਜਿਹੜੀ ਵੀ, ਇਹਨੇ ਹੱਲ ਕੀ ਕਰਾਣਾ ਵਾ ਕਿ ਇਹ ਜੋ ਵੀ ਹੁੰਦੀ ਮਾੜੀ ਗੱਲ, ਇਹ ਕਹਿ ਦੂਗਾ ਗੁੰਡਾਗਰਦੀ ਆ। ਅਗਰ ਉਹ ਗੁੰਡਾਗਰਦੀ ਕਰਦੇ ਤਾਂ ਇਹ ਵੀ ਤਾਂ ਗੁੰਡਾਗਰਦੀ ਕਰਦਾ ਹੀ ਆ ਨਾਲ ਇਹਦੇ। ਇਹ ਵੀ ਨਾਲ ਕਰਾਂਦਾ।
ਤੁਸੀਂ ਦੋਸ਼ ਗਿੰਡਾ ਐਮਸੀ ਦੇ ਖਿਲਾਫ?
ਗਿੰਡਾ ਐਮਸੀ ਦੇ ਖਿਲਾਫ ਦੇ ਰਹੇ ਹਾਂ ਜੀ ਅਸੀਂ ਕਿ ਗਿੰਡਾ ਐਮਸੀ ਜੋ ਵੀ ਕਰਾਂਦਾ ਹੈ, ਇਹ ਗਿੰਡਾ ਐਮਸੀ ਕਰਾ ਰਿਹਾ ਜੋ ਵੀ ਕਰਾਂਦਾ ਵਾ।
ਜਿਹੜੀ ਲੜਾਈ ਹੋਈ ਆ ਪੈਸਿਆਂ ਦੇ ਵਿਆਹ ਸ਼ਾਦੀ ਤੇ ਮੁੰਡੇ ਦੀ ਲੜਾਈ ਦੇ ਵਿੱਚ ਤੁਸੀਂ ਖੱਪਖਾਨਾ ਪਾਇਆ, ਕੱਲ ਹੀ ਪਾਇਆ?
ਅਸੀਂ ਕੋਈ ਨਹੀਂ ਖਪਖਾਨਾ ਪਾਇਆ। ਮੁੰਡੇ ਗਏ ਸੀ ਨਾ, ਕਾਰਡ ਦਿੱਤਾ ਉਹਨੇ, ਪੈਸੇ 2-4 ਹਜ਼ਾਰ 500 ਰੁਪਏ ਉਹਨੇ ਵਾਰਿਆ, ਬਸ ਇਸ ਗੱਲੋਂ ਇਹਨਾਂ ਲੜਾਈ ਹੋਈ ਆ ਵਾ। ਕੋਈ ਲੜਾਈ ਕੋਈ ਮਹੱਲੇ 'ਚ ਨਹੀਂ ਹੋਈ, ਲੜਾਈ ਹੋਈ ਹੈ ਲਾਈਨਾਂ ਦੇ ਵਿੱਚ।
ਉਹ ਕਹਿੰਦੇ ਵਿਆਹ 'ਚ ਸੱਦਿਆ ਹੀ ਨਹੀਂ ਤੁਸੀਂ ਤਾਂ।
ਨਹੀਂ, ਕਾਰਡ ਦਿੱਤਾ ਇਹਨਾਂ ਨੇ, ਕਾਰਡ ਦਿੱਤਾ।
ਕਾਰਡ ਦਿੱਤਾ ਇਹਨਾਂ ਨੇ।
ਹਾਂ।
ਇਹ ਗਿੰਡਾ ਐਮਸੀ ਜਾਣ ਕੇ ਕਰਾਂਦਾ ਵਾ, ਜੋ ਵੀ ਕਰਾ ਰਿਹਾ ਇਹ ਗਿੰਡਾ ਐਮਸੀ ਕਰਾ ਰਿਹਾ ਵਾ।
ਮੁੰਡਾ ਹਸਪੀਟਲ ਵੀ ਪਿਆ ਕੁੱਟ ਮਾਰ।
ਮੁੰਡਾ ਪਿਆ, ਉਹਦੇ ਟਾਂਕੇ ਪੰਜ ਲੱਗੇ, ਸਿਰ ਤੇ ਦਾਤ ਮਾਰੇ ਇਹਨਾਂ ਨੇ।
ਹਾਂ, ਤੇ ਤੁਹਾਡਾ ਉਹਨਾਂ ਦਾ ਮੁੰਡਾ ਵੀ ਦਾਖਲ ਆ?
ਉਹਨਾਂ ਦਾ ਕੋਈ ਨਹੀਂ ਦਾਖਲ ਆਇਆ ਹੋਇਆ ਸੀਗਾ, ਦੌੜ ਗਿਆ ਛੱਡ ਕੇ ਉਹ।
ਹਾਂ।
ਉਹ ਮੁੰਡਾ ਸਾਡਾ ਦਾਖਲ, ਸਵੇਰੇ ਛੁੱਟੀ ਕਰਾ ਕੇ ਲੈ ਕੇ ਆਏ ਹਾਂ ਅਸੀਂ ਉਹਨੂੰ।
ਭਰਾ ਜੀ, ਇੱਕ ਲੜਾਈ ਝਗੜਾ ਹੋਇਆ ਮਹੱਲਾ ਕਲਸੀ ਨਗਰ, ਕੀ ਕਾਰਨ ਲੱਗਦਾ ਇਹ ਥਾਣੇ ਤੁਹਾਨੂੰ ਲੱਗਾ?
ਇਹ ਇਹਨਾਂ ਦੇ ਵਿਆਹ ਸੀਗਾ ਕਲਸੀ ਨਗਰ ਵਾਲਿਆਂ ਦੇ।
ਜੀ।
ਇਹਨਾਂ ਨੇ ਵਿਆਹ ਦੇ ਵਿੱਚ ਉਹ ਜਿਹੜਾ ਦੂਜਾ ਪਰਿਵਾਰ ਸੱਦਿਆ ਸੀਗਾ।
ਹਾਂਜੀ।
ਉਹਨਾਂ ਨੇ ਮੁੰਡਿਆਂ ਨੇ ਕਹਿੰਦੇ ਵੀ ਤਾਂ ਪੈਸੇ ਪੂਸੇ ਸੁੱਟਦੇ, ਇਹਨਾਂ ਰੋਕਿਆ।
ਹਾਂ।
ਉੱਥੋਂ ਇਹਨਾਂ ਦੇ ਮੁੰਡਿਆਂ ਮੁੰਡੇ ਦੇ ਆਪਸ ਵਿੱਚ ਲੜਾਈ ਹੁੰਦੀ ਆ।
ਹਾਂ ਹਾਂ।
ਤੇ 9 ਤਰੀਕ ਦਾ ਮਸਲਾ ਚੱਲੀ ਜਾਂਦਾ ਵਾ, ਤੇ ਕੱਲ ਫੇਰ ਇਹਨਾਂ ਨੇ ਉਹੀ ਇੱਕ ਵਿਆਹ ਦੇ ਰੰਜਿਸ਼ ਨੂੰ ਲੈ ਕੇ ਇੱਕ ਦੂਜੇ ਦੇ ਇਹਨਾਂ ਨੇ ਮਤਲਬ ਪਥਰਾਓ ਕੀਤਾ ਵਾ।
ਹਾਂ। ਹਾਂ।
ਤੇ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਵਾ, ਦੋਵੇਂ ਤਰ੍ਹਾਂ ਦੇ ਦਾਖਲ ਸੀਗੇ।
ਹਾਂ।
ਇੱਕ ਇੱਕ ਬੰਦਾ ਸੁਨੀਲ ਸੀਗਾ ਇੱਕ ਦਾ ਨਾਂ, ਇੱਕ ਦਾ ਨਾਂ ਰਾਜ ਸੀਗਾ।
ਹਾਂ।
ਤੇ ਬਾਕੀ ਦੇਖਦੇ ਹਾਂ ਕੀ।
ਇੰਜਰਡ ਵੀ ਹੋਏ ਕੋਈ? ਇੰਜਰਡ ਵੀ ਹੋਏ?
ਹਾਂਜੀ ਹਾਂਜੀ।
ਇੰਜਰਡ ਵੀ ਹੋਏ ਕੋਈ, ਦਾਖਲ ਵੀ ਆ?
ਨਹੀਂ, ਕੋਈ ਨਾਰਮਲ ਸੱਟਾਂ, ਬਲੰਟ ਹੈ ਸੱਟਾਂ, ਕੋਈ ਜ਼ਿਆਦਾ ਸੱਟਾਂ ਨਹੀਂ ਹੈਗੀਆਂ, ਰਗੜਾਂ ਤੇ ਬਲੰਟ ਸੱਟਾਂ ਸੀਗੀਆਂ।
ਜੇ ਤਾਂ ਚੋਣ ਜਾਬਤਾ ਲੱਗੀ ਆ ਫਿਲੌਰ ਥਾਣੇ ਉਹਦੇ ਧਰਨਾ ਲੱਗਾ, ਕੀ ਕਾਰਵਾਈ ਕਰੂੰਗੇ?
ਇਹ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਕਰਾਂਗੇ।
ਹਾਂਜੀ।
ਚੋਣ ਜਾਬਤਾ ਜਦੋਂ ਲੱਗਾ ਹੁੰਦਾ, ਧਰਨਾ ਕੋਈ ਵੀ ਨਹੀਂ ਲਾ ਸਕਦਾ। ਆਪਾਂ ਉਲੰਘਣਾ ਕਰ ਰਹੇ ਹਾਂ ਚੋਣ ਕਮਿਸ਼ਨ ਦੀ।
ਹਾਂਜੀ।
ਇਹ 'ਤੇ ਜੋ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
Hello, hello, hello. Jaspal ਜੀ, ਕੀ ਕਹਿਣਾ ਚਾਹੁੰਦੇ ਇਹਨਾਂ ਦੀ ਲੜਾਈ ਝਗੜੇ ਦਾ ਕਾਰਨ ਕੀ ਆ?
ਇਹ ਕੱਲ 9:30 10 ਵਜੇ ਦੇ ਕਰੀਬ ਮੈਨੂੰ ਟੈਲੀਫੋਨ ਆਇਆ ਸੀਗਾ ਬਈ ਤੁਸੀਂ ਇੱਥੇ ਮਹੱਲਾ ਸੰਤੋਖ ਦੇ ਵਿੱਚ ਆਓ, ਇੱਥੇ ਇੱਕ ਲੜਾਈ ਝਗੜਾ, ਬਾਹਰੋਂ ਕੋਈ ਗੁੰਡੇ ਗਲਤ ਬੰਦੇ ਆ ਕੇ ਸਾਡਾ ਲੜਾਈ ਕਰ ਰਹੇ ਆ। ਤੇ ਮੈਂ ਜਦ ਮੌਕੇ 'ਤੇ ਪਹੁੰਚਿਆ ਤਾਂ ਉੱਥੇ ਕਾਫੀ ਰੌਲਾ ਪੈ ਰਿਹਾ, ਸਾਰਾ ਮਹੱਲਾ ਇਕੱਠਾ ਹੋਇਆ ਸੀਗਾ ਤੇ ਇੱਕ ਬੰਦਾ ਮੌਕੇ 'ਤੇ ਫੜ ਵੀ ਲਿਆ, ਉਹਨੂੰ ਪੁਲਿਸ ਨੂੰ ਸੱਦਿਆ ਮੈਂ ਤੇ ਉਹਨੂੰ ਪੁਲਿਸ ਅਰੈਸਟ।
ਕਾਰਨ ਕੀ ਲੜਾਈ ਦਾ, ਕੀ ਗੱਲ ਹੈ?
ਕਾਰਨ ਲੜਾਈ ਦਾ ਮੈਨੂੰ ਤਾਂ ਵਿੱਚੋਂ ਕੋਈ ਗੱਲ ਹਜੇ ਤੱਕ ਲੱਭੀ ਨਹੀਂ ਲੜਾਈ ਦਾ।
ਕੋਈ ਦੱਸ ਰਿਹਾ, ਕਹਿੰਦੇ ਕੋਈ ਵਿਆਹ ਸ਼ਾਦੀ ਸੀ ਉੱਥੇ ਪੈਸਿਆਂ ਦੇ ਵਾਰਨ ਤੇ ਲੜਾਈ।
ਵਿਆਹ ਸੀ, ਜਿਹਨਾਂ ਬੰਦਿਆਂ ਨੂੰ ਸੱਦਿਆ ਹੀ ਨਹੀਂ ਹੈਗਾ, ਕਿਉਂ ਵਿਆਹ ਦੇ ਵਿੱਚ ਉਹ ਆਏ?
ਹਾਂ ਹਾਂ।
ਜੇ ਉਹਨਾਂ ਨੂੰ ਬੁਲਾਇਆ ਸੀ ਤਾਂ ਫਿਰ ਵਿਆਹ ਦੇ ਵਿੱਚ ਉਹ ਆਉਂਦੇ। ਇਹਨਾਂ ਨੇ ਮਨਾ ਕੀਤਾ ਵੀ ਜਦ ਤੁਹਾਨੂੰ ਬੁਲਾਇਆ ਨਹੀਂ ਤੁਸੀਂ ਕਿਉਂ ਆਏ? ਉਹੀ ਰੰਜਿਸ਼ ਦੇ ਵਿੱਚ ਉਹ ਇਹਨਾਂ ਨਾਲ ਕੈੜ ਕੱਢਣ ਉਹ ਆ ਗਏ ਬੰਦੇ। ਔਰ ਅੱਗੇ ਵੀ ਕਈ ਵਾਰੀ ਇਹ ਉਹ ਗਲਤ ਕੰਮ ਕਰ ਚੁੱਕੇ ਹੈਗੇ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਕੁੱਟਮਾਰ ਹੋਈ ਆ, ਸਾਰਾ ਕੁਛ ਹੋਇਆ, ਬੰਦਾ ਦਾਖਲ ਹੋਇਆ ਸੀ ਮੁੰਡਾ ਇੱਕ।
ਕੁੱਟਮਾਰ ਵੀ ਹੋਈ ਇਹਨਾਂ ਨਾਲ? ਉਹ ਦਾਖਲ ਵੀ ਹੋਏ ਆ?
ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਦੇ ਜਿਹੜੇ ਵੀ ਇਹ ਗਲਤ ਅਨਸਰ ਹੈਗੇ ਆ ਜਾਂ ਜਿਹੜੇ ਇਹ ਗੁੰਡਾਗਰਦੀ ਇਲਾਕੇ ਦੇ ਵਿੱਚ ਕਰਦੇ ਹੈਗੇ, ਇੱਕ ਦਾਤ ਵੀ ਪੁਲਿਸ ਨੂੰ ਫੜਾਇਆ ਉਹਨਾਂ ਦਾ ਖੋਹ ਕੇ।
ਉਹ ਬੰਦੇ ਅਰੈਸਟ ਵੀ ਕੀਤੇ ਆ?
ਬੰਦੇ ਹੁਣ ਅਰੈਸਟ ਕੀਤੇ ਜਦੋਂ ਥਾਣੇ ਦੇ ਮੂਹਰੇ ਆ ਕੇ ਘਿਰਾਓ ਕੀਤਾ ਤੇ ਦਾਰਾ ਪੁਲਿਸ ਨੇ ਬੰਦੇ ਫੜ ਲਏ ਹੈਗੇ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਫਿਲੌਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਓਕੇ। ਓਕੇ ਜੀ।